Thank you, Jesus. Thank you, Jesus. Thank you, Jesus. Thank you, Jesus. ਧੰਨਵਾਦ ਯੀਸ਼ੂ, ਧੰਨਵਾਦ, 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 ਧੰਨਵਾਦ ਸਾਮਰਥੀ ਪਰਮੇਸ਼ਰ। ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਖੁਦਾਵੰਦ ਖੁਦਾ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਾਮਰਥੀ ਪਰਮੇਸ਼ਰ, ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ ਖੁਦਾਵੰਦ। ਐ ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸੋ ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ, ਉਹਦੀ ਪਵਿੱਤਰ ਸਾਮਰਥੀ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਤੁਹਾਡਾ ਸਭਨਾਂ ਦਾ ਸਵਾਗਤ ਕਰਦੇ ਹਾਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ, ਜਿੱਥੇ ਆ ਕੇ ਜ਼ਿੰਦਗੀਆਂ, ਹਾਲਾਤ, ਜਨਰੇਸ਼ਨ ਤੱਕ ਪਰਮੇਸ਼ਰ ਸਦੀਵ ਨਹੀਂ ਛੱਡਦੇ। ਅੱਜ ਉਸੇ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕਰਦੇ ਹੋਇਆਂ, ਖਾਲੀ ਕਰਦੇ ਹੋਇਆਂ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪਦਿਆਂ ਹੋਇਆਂ, ਪਵਿੱਤਰ ਆਤਮਾ ਦਾ ਸਵਾਗਤ ਕਰਦਿਆਂ ਹੋਇਆਂ, ਹੋਲੀ ਸਪਿਰਿਟ ਨੂੰ ਪੁਕਾਰਦਿਆਂ ਹੋਇਆਂ, ਪਵਿੱਤਰ ਆਤਮਾ ਨੂੰ ਪੁਕਾਰਦਿਆਂ ਹੋਇਆਂ, ਕਹਿੰਦਿਆਂ ਹੋਇਆਂ ਕਿ ਪਰਮੇਸ਼ਰ ਖੁਦਾਵੰਦ, ਤੇਰਾ ਆਤਮਾ ਅੱਜ ਮੇਰੇ ਜੀਵਨ 'ਚ ਕਾਰਿਆ ਕਰੇ ਪਿਤਾ। ਅੱਜ ਤੇਰੀ ਪ੍ਰੈਜ਼ੈਂਸ, ਤੇਰਾ ਸਪਰਸ਼ ਮੈਂ ਆਪਣੀ ਲਾਈਫ ਦੇ ਉੱਤੇ ਦੇਖਾਂ ਪਰਮੇਸ਼ਰ। ਤੇਰੇ ਅਨੁਗ੍ਰਹਿ, ਤੇਰੀ ਦਇਆ ਨੂੰ ਮੈਂ ਦੇਖਾਂ ਪਰਮੇਸ਼ਰ। ਤੇਰੀ ਕਰੁਣਾ ਨੂੰ ਮੈਂ ਆਪਣੇ ਜੀਵਨ ਦੇ ਉੱਤੇ ਦੇਖਾਂ ਮੇਰੇ ਮਹਾਨ ਅਤੇ ਸਰਬਸ਼ਕਤੀਮਾਨ ਪਰਮੇਸ਼ਰ। ਖੁਦਾਵੰਦ, ਤੇਰਾ ਆਤਮਾ ਅੱਜ ਮੈਨੂੰ ਆਜ਼ਾਦ ਕਰੇ, ਕਿਉਂਕਿ ਤੇਰੇ ਵਚਨ 'ਚ ਲਿਖਿਆ, ਜਿੱਥੇ ਤੇਰਾ ਆਤਮਾ ਉੱਥੇ ਆਜ਼ਾਦੀ ਆ। ਖੁਦਾਵੰਦ ਯਹੋਵਾ ਪਰਮੇਸ਼ਰ, ਅੱਜ ਤੇਰਾ ਆਤਮਾ ਮੈਨੂੰ ਆਜ਼ਾਦ ਕਰੇ। ਜਿੱਥੇ ਮੈਨੂੰ ਆਜ਼ਾਦੀ ਦੀ ਜ਼ਰੂਰਤ, ਮੈਨੂੰ ਆਜ਼ਾਦੀ ਦੇਵੇ, ਚੰਗਿਆਈ ਦੇਵੇ ਪਰਮੇਸ਼ਰ। ਮੈਨੂੰ ਬਲੈਸ ਕਰੇ, ਮੇਰੇ ਹਰ ਕਰਸ ਨੂੰ ਦੂਰ ਕਰੇ, ਮੈਨੂੰ ਪਰਮੇਸ਼ਰ ਅਲੱਗ ਕਰੇ। ਖੁਦਾਵੰਦ, ਮੈਨੂੰ ਤੇਰੇ ਕਰੀਬ ਲੈ ਕੇ ਜਾਵੇ। ਖੁਦਾਵੰਦ ਪਵਿੱਤਰ ਆਤਮਾ, ਮੈਂ ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਸਮਰਪਿਤ ਕਰਦਾ, ਮੈਂ ਸੌਂਪਦਾ ਤੁਹਾਨੂੰ ਆਪਣੇ ਆਪ ਨੂੰ ਪਰਮੇਸ਼ਰ। ਖੁਦਾਵੰਦ, ਮੈਨੂੰ ਉਹ ਬਰਤਨ ਬਣਾ ਜੋ ਆਦਰ ਵਾਲਾ ਹੋ ਪਰਮੇਸ਼ਰ। ਇਹ ਮਿੱਟੀ ਆ ਖੁਦਾਵੰਦ ਯਹੋਵਾ, ਕਹੋ ਕਿ ਮੈਂ ਖੁਦਾਵੰਦ ਮਿੱਟੀ ਆ, ਤੂੰ ਮੇਰਾ ਕੁਮਿਆਰ ਆ ਪਰਮੇਸ਼ਰ। ਮੇਰੇ ਤੇ ਅਨੁਗ੍ਰਹਿ ਕਰ, ਮੇਰੇ ਤੇ ਦਇਆ ਕਰ, ਜਿਸ ਤਰ੍ਹਾਂ ਤੂੰ ਚਾਹੇ ਮੈਨੂੰ ਬਣਾ ਪਰਮੇਸ਼ਰ। ਖੁਦਾਵੰਦ, ਮੈਨੂੰ ਇੱਕ ਆਦਰ ਵਾਲਾ ਬਰਤਨ ਬਣਾ ਪਰਮੇਸ਼ਰ, ਜੋ ਤੇਰੇ ਯੋਗ, ਤੇਰੇ ਲਾਇਕ ਬਣ ਸਕੇ ਖੁਦਾਵੰਦ, ਤੇਰੀ ਮਹਿਮਾ ਦੇ ਲਈ, ਤੇਰੇ ਜਲਾਲ ਦੇ ਲਈ ਪਰਮੇਸ਼ਰ। ਸੋ ਕਹੋ ਕਿ ਪਿਤਾ, ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ, ਅੱਜ ਦੀ ਸੁਬਹ ਦੇ ਲਈ, ਤੇਰੀ ਇਸ ਦਇਆ ਦੇ ਲਈ, ਤੇਰੀ ਇਸ ਕਰੁਣਾ ਦੇ ਲਈ, ਜੋ ਇੱਕ ਵਾਰ ਫਿਰ ਤੋਂ ਤੂੰ ਮੈਨੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ ਪਰਮੇਸ਼ਰ। ਅੱਜ ਦਾ ਦਿਨ ਦਿਖਾਇਆ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ ਪਿਤਾ। ਮੈਂ ਤੇਰੇ ਹਰ ਭਲੇ ਕੰਮ ਨੂੰ ਯਾਦ ਕਰਦਾ ਜੋ ਤੂੰ ਮੇਰੀ ਲਾਈਫ ਦੇ ਉੱਤੇ ਕੀਤੇ, ਤੇਰੀ ਹਰ ਕਰੁਣਾ, ਤੇਰੀ ਹਰ ਕਿਰਪਾ, ਤੇਰੀ ਹਰ ਅਨੁਗ੍ਰਹਿ ਨੂੰ ਪਰਮੇਸ਼ਰ।
ਮੈਂ ਯਾਦ ਕਰਦਾ ਜੋ ਤੂੰ ਮੇਰੀ ਲਾਈਫ ਦੇ ਉੱਤੇ ਕੀਤੇ ਪਿਤਾ, ਔਰ ਮੈਂ ਤੇਰਾ ਧੰਨਵਾਦ ਕਰਦਾ ਮੇਰੇ ਸਾਮਰਥੀ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus, thank you, Jesus, thank you, Jesus, thank you, Jesus. ਰਾਖਾ ਥਾਰਾ ਬਾਰਾ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ। ਰੇਖੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ। ਸਭ ਜਣ ਆਪਣੇ ਹੋਠਾਂ ਨੂੰ ਖੋਲ੍ਹਦੇ ਹਾਂ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਵਚਨ ਦੇ ਵਿੱਚ ਲਿਖਿਆ, ਜਿੰਨੇ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦੇ, ਪਿਤਾ ਦੇ ਨਾਲ ਭੇਤ ਦੀਆਂ ਗੱਲਾਂ ਨੂੰ ਕਰਦੇ ਆ। ਸੋ ਕਹੋ ਕਿ ਪਰਮੇਸ਼ਰ, ਮੈਨੂੰ ਆਪਣੇ ਦਾਨਾਂ ਵਰਦਾਨਾਂ ਨਾਲ ਭਰ। ਪਰਮੇਸ਼ਰ, ਮੈਨੂੰ ਗੈਰ ਜ਼ੁਬਾਨ ਦੇ ਨਾਲ ਭਰ। ਮੇਰੇ ਹੋਠਾਂ ਨੂੰ ਛੂ ਲੈ ਖੁਦਾਵੰਦ ਯਹੋਵਾ, ਇਹ ਹੋਂਠ ਪਵਿੱਤਰ ਹੋ ਜਾਣ ਪਰਮੇਸ਼ਰ, ਜਿਸ ਤੋਂ ਸਿਰਫ ਤੇਰੀ ਸਤੁਤੀ ਔਰ ਤੇਰੀ ਆਰਾਧਨਾ ਹੋਵੇ ਪਿਤਾ। ਇਹਨਾਂ ਹੋਠਾਂ ਦੇ ਦੁਆਰਾ ਪਰਮੇਸ਼ਰ, ਮੈਂ ਕਿਸੇ ਦਾ ਪਾਪ ਨਾ ਕਰਾਂ ਪਿਤਾ, ਕਿਸੇ ਦੇ ਵਿਰੁੱਧ ਨਾ ਬੋਲਾਂ ਪਰਮੇਸ਼ਰ। ਖੁਦਾਵੰਦ ਯਹੋਵਾ, ਮੈਨੂੰ ਐਸਾ ਗ੍ਰੇਸ ਦੇ ਤਾਂ ਕਿ ਹਰ ਪਾਪ ਤੋਂ ਛੁਡਾਇਆ ਜਾਵਾਂ ਪਰਮੇਸ਼ਰ, ਹਰ ਪਾਪ ਤੋਂ ਮੈਂ ਨਿਕਲ ਸਕਾਂ ਪਰਮੇਸ਼ਰ। ਮੇਰੇ ਤੇ ਐਸਾ ਅਨੁਗ੍ਰਹਿ ਕਰ ਪਰਮੇਸ਼ਰ, ਕਿਉਂਕਿ ਤੂੰ ਮੈਨੂੰ ਲੱਖਾਂ ਹਜ਼ਾਰਾਂ ਕਰੋੜਾਂ ਦੀ ਭੀੜ ਵਿੱਚੋਂ ਚੁਣ ਲਿਆ ਪਰਮੇਸ਼ਰ, ਇਹ ਤੇਰੀ ਦਇਆ ਪਰਮੇਸ਼ਰ। ਤੂੰ ਮੈਨੂੰ ਚੰਗਾ ਕੀਤਾ, ਇਹ ਤੇਰੀ ਦਇਆ ਵਾ ਪਰਮੇਸ਼ਰ। ਤੂੰ ਮੈਨੂੰ ਖੜਾ ਕੀਤਾ ਫਿਰ ਤੋਂ, ਇਹ ਤੇਰੀ ਦਇਆ ਵਾ ਪਰਮੇਸ਼ਰ। ਐ ਖੁਦਾਵੰਦ ਯਹੋਵਾ ਪਰਮੇਸ਼ਰ, ਸਾਮਰਥੀ ਖੁਦਾਵੰਦ, ਤੂੰ ਮੈਨੂੰ ਡਿੱਗੇ ਹੋਏ ਨੂੰ ਚੁੱਕਿਆ, ਇਹ ਤੇਰੀ ਦਇਆ ਪਿਤਾ। ਮੇਰੇ ਟੁੱਟੇ ਦਿਲ ਨੂੰ ਤੂੰ ਜੋੜਿਆ, ਇਹ ਤੇਰੀ ਦਇਆ ਵਾ ਪਰਮੇਸ਼ਰ। ਖੁਦਾਵੰਦ, ਤੂੰ ਮੈਨੂੰ ਆਪਣੇ ਯੋਗ, ਆਪਣੇ ਲਾਇਕ ਬਣਾਇਆ, ਤੇ ਇਹ ਤੇਰੀ ਦਇਆ ਵਾ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ, ਤੂੰ ਮੈਨੂੰ ਉੱਚਾ ਕੀਤਾ, ਇਹ ਤੇਰੀ ਦਇਆ। ਤੂੰ ਮੈਨੂੰ ਹਰ ਸ਼ਰਾਪ ਤੋਂ ਆਜ਼ਾਦ ਕੀਤਾ, ਇਹ ਤੇਰੀ ਦਇਆ ਵਾ ਪਰਮੇਸ਼ਰ। Thank you, Jesus, thank you, Jesus, thank you, Jesus, thank you, Jesus. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ। ਬੋਰੋ ਸ਼ੇਕੇ ਤੇ ਨੇਲਰੇ ਬੇਰੇ ਸ਼ੇਕੇ ਤੇ ਨੇਲਰੇ ਬੇਰੇ ਸ਼ੇਕੇ ਤੇ ਨੇਲਰੇ ਬੇਰੇ ਸ਼ੇਕੇ ਤੇ ਨੇਲਰੇ ਬੇਰੇ। ਰੇ ਬੋਰੋ ਸ਼ੇਕੇ ਤੇ ਨੇਲਰੇ ਬੇਰੇ ਸ਼ੇਕੇ ਤੇ ਨੇਲਰੇ ਬੇਰੇ ਸ਼ੇਕੇ ਤੇ ਨੇਲਰੇ ਬੇਰੇ। ਪਰ ਕਹੋ ਕਿ ਪਰਮੇਸ਼ਰ, ਤੇਰੀ ਕਿਰਪਾ ਭਰੀ ਨਿਗਾਹ ਮੇਰੇ ਤੇ ਆਵੇ, ਮੇਰੇ ਘਰਾਣੇ ਨੂੰ ਛੂ, ਮੇਰੇ ਜੀਵਨ ਨੂੰ ਛੂ ਖੁਦਾਵੰਦ। ਜਿਸ ਤਰ੍ਹਾਂ ਤੂੰ ਐਸਟਰ ਔਰ ਮੁਰਦਕਈ ਨੂੰ ਉੱਚਾ ਕੀਤਾ ਪਰਮੇਸ਼ਰ, ਖੁਦਾਵੰਦ ਯਹੋਵਾ, ਉਹਨਾਂ ਨੇ ਆਪਣੇ ਆਪ ਨੂੰ ਪਰਮੇਸ਼ਰ ਤੇਰੇ ਹੱਥਾਂ 'ਚ ਸੌਂਪਿਆ। ਖੁਦਾਵੰਦ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਤੇਰੀ ਮਰਜ਼ੀ ਦੇ ਅਨੁਸਾਰ ਚਲਾਇਆ ਪਰਮੇਸ਼ਰ, ਖੁਦਾਵੰਦ, ਤੇਰੇ ਆਤਮਾ ਦੀ ਅਗਵਾਈ ਨੂੰ ਸੁਣਿਆ ਪਰਮੇਸ਼ਰ, ਖੁਦਾਵੰਦ, ਤੇਰੇ ਵਚਨ ਨੂੰ ਪੂਰਾ ਕੀਤਾ, ਉਸੇ ਤਰ੍ਹਾਂ ਇਹ ਮੈਨੂੰ ਗ੍ਰੇਸ ਦੇ ਪਰਮੇਸ਼ਰ ਕਿ ਮੈਂ ਤੇਰੇ ਵਚਨ ਨੂੰ ਪੂਰਾ ਕਰ ਸਕਾਂ। ਮੈਂ ਆਪਣੇ ਸੰਕਟ ਸਮੇਂ ਦੇ ਵਿੱਚ ਵੀ ਪਰਮੇਸ਼ਰ, ਖੁਦਾਵੰਦ ਯਹੋਵਾ, ਮੈਂ ਤੇਰੇ ਵਿੱਚ ਅੜਿਆ ਤੇ ਖੜਿਆ ਰਵਾਂ ਪਰਮੇਸ਼ਰ। ਮੈਂ ਆਪਣੇ ਵੈਰੀਆਂ ਤੋਂ ਨਾ ਡਰਾਂ ਪਰਮੇਸ਼ਰ। ਐ ਖੁਦਾਵੰਦ, ਮੈਨੂੰ ਯੋਧਾ ਬਣਾ ਦੇ ਪਰਮੇਸ਼ਰ, ਜਿਸ ਤਰ੍ਹਾਂ ਤੂੰ ਦਾਊਦ ਨੂੰ ਇੱਕ ਅੱਛਾ ਯੋਧਾ ਬਣਾਇਆ ਸੀ ਪਰਮੇਸ਼ਰ, ਔਰ ਉਹ ਹਰ ਲੜਾਈ ਦੇ ਵਿੱਚ ਪਰਮੇਸ਼ਰ ਖੁਦਾਵੰਦ ਉਹ ਜਿੱਤਿਆ, ਕਿਉਂਕਿ ਉਹਨੇ ਤੇਰੀ ਆਵਾਜ਼ ਨੂੰ ਸੁਣਿਆ ਸੀ ਪਰਮੇਸ਼ਰ। ਕਹੋ ਕਿ ਖੁਦਾਵੰਦ ਯਹੋਵਾ, ਉਸੇ ਤਰ੍ਹਾਂ ਤੂੰ ਮੇਰੀ ਹਰ ਲੜਾਈ ਵਿੱਚ ਖੁਦਾਵੰਦ ਯਹੋਵਾ ਪਰਮੇਸ਼ਰ ਮੇਰੀ ਅਗਵਾਈ ਕਰ। ਖੁਦਾਵੰਦ, ਮੈਨੂੰ ਪਵਿੱਤਰ ਆਤਮਾ ਚਲਾ ਤਾਂ ਕਿ ਮੈਂ ਆਪਣੀ ਹਰ ਲੜਾਈ ਨੂੰ ਜਿੱਤ ਸਕਾਂ ਪਰਮੇਸ਼ਰ। ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ ਖੁਦਾਵੰਦ, ਪਰ ਤੇਰੇ ਆਤਮਾ ਦੇ ਦੁਆਰਾ। ਹੇ ਯਹੋਵਾ, ਚਾਹੇ ਉਹ ਲੜਾਈ ਮੇਰੀ ਬਿਮਾਰੀ ਦੀ ਆ ਖੁਦਾਵੰਦ, ਚਾਹੇ ਉਹ ਫੇਲਿਅਰ ਦੀ ਆ, ਕਰਸ ਦੀ ਆ, ਗਰੀਬੀ ਦੀ ਆ, ਲਾਚਾਰੀ ਦੀ ਆ ਪਰਮੇਸ਼ਰ ਖੁਦਾਵੰਦ, ਹੇ ਯਹੋਵਾ ਪਰਮੇਸ਼ਰ, ਗ੍ਰੇਸ ਦੇ ਪਰਮੇਸ਼ਰ, ਮੇਰੇ ਤੇ ਅਨੁਗ੍ਰਹਿ ਕਰ, ਮੈਨੂੰ ਗ੍ਰੇਸ ਦੇ ਪਰਮੇਸ਼ਰ, ਤਾਂ ਕਿ ਮੈਂ ਵੀ ਆਪਣੀ ਲਾਈਫ ਦੀ ਹਰ ਲੜਾਈ ਨੂੰ ਜਿੱਤ ਸਕਾਂ ਪਰਮੇਸ਼ਰ। ਖੁਦਾਵੰਦ ਯਹੋਵਾ, ਮੇਰੇ ਤੇ ਦਇਆ ਕਰ ਦੇ, ਦਇਆ ਕਰ ਦੇ, ਦਇਆ ਕਰ ਦੇ, ਦਇਆ ਕਰ ਦੇ। ਰੱਬਾ ਬਾਬਾ ਬਾਬਾ ਯਾਖਾ ਥਾਨਾ ਲਾਰਾ ਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ, ਰੇਕੇ ਤੇ ਨੇਲੇ ਰੇ ਬੇਰੇ, ਸ਼ੇਕੇ ਤੇ ਨੇਲੇ ਰੇ ਬੇਰੇ। ਪਿਤਾ, ਮੇਰੀ ਪ੍ਰਾਰਥਨਾ ਯਿਸੂ ਮਸੀਹ ਦੇ ਨਾਮ 'ਚ, ਜਿੰਨੇ ਜਨ ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਪਿਤਾ, ਤੇਰਾ ਆਤਮਾ ਇੱਕ ਇੱਕ ਜਨ ਨੂੰ ਛੂਏ, ਇੱਕ ਇੱਕ ਜਨ ਨੂੰ ਮਸਹ ਕਰੇ, ਗ੍ਰੇਸ ਦੇਵੇ ਪਰਮੇਸ਼ਰ। ਜਿਸ ਤਰ੍ਹਾਂ ਇਹ ਪ੍ਰਾਰਥਨਾ ਕਰੇ ਆਪਣੇ ਹੋਠਾਂ ਨੂੰ ਖੋਲ੍ਹ ਕੇ ਪਿਤਾ, ਤੇਰਾ ਆਤਮਾ ਇਹਨਾਂ ਨੂੰ ਛੂ ਲਵੇ। ਇਹ ਆਪਣੀਆਂ ਵੱਡੀਆਂ ਗਵਾਹੀਆਂ ਦੇ ਨਾਲ ਖੜੇ ਹੋਣ, ਇਹਨਾਂ ਨੂੰ ਮਸਹ ਕਰ ਦੇ, ਇਹਨਾਂ ਦੀਆਂ ਜ਼ੁਬਾਨਾਂ ਮਸਹ ਕਰ ਦੇ, ਇਹਨਾਂ ਦੇ ਹੋਠਾਂ ਨੂੰ ਮਸਹ ਕਰ ਦੇ ਔਰ ਇਹਨਾਂ ਉੱਤੇ ਵੱਡੇ ਅਨੁਗ੍ਰਹਿ, ਆਪਣੇ ਗ੍ਰੇਸ ਨੂੰ ਦਿਖਾ ਦੇ ਸਾਮਰਥੀ ਪਰਮੇਸ਼ਰ। ਆਪਣੇ ਆਪ ਨੂੰ ਆਪਣੇ ਲੋਕਾਂ ਤੇ ਜ਼ਾਹਿਰ ਕਰ ਦੇ ਪਵਿੱਤਰ ਆਤਮਾ, ਤਾਂ ਕਿ ਇਹ ਜਾਣਨ ਪਰਮੇਸ਼ਰ ਕਿ ਤੂੰ ਹੀ ਸੱਚਾ ਤੇ ਜ਼ਿੰਦਾ ਇੱਕੋ ਮਾਤਰ ਪਰਮੇਸ਼ਰ ਆ। ਇਹ ਤੈਨੂੰ ਚੱਖਣ, ਵੇਖਣ ਯਹੋਵਾ, ਤੂੰ ਕਿੰਨਾ ਭਲਾ, ਤੂੰ ਕਿੰਨਾ ਮੁਬਾਰਕ ਪਰਮੇਸ਼ਰ ਆ। ਅੱਜ ਆਪਣੇ ਭਲਾਈਆਂ ਵਾਲੇ ਕੰਮਾਂ ਨੂੰ ਇਹਨਾਂ ਤੇ ਜ਼ਾਹਿਰ ਕਰ ਦੇ ਪਿਤਾ। ਅੱਜ ਤੇਰਾ ਸਵਰਗ ਇਹਨਾਂ ਤੇ ਖੁੱਲ ਜਾਵੇ ਪਰਮੇਸ਼ਰ। ਤੇਰੀਆਂ ਹੈਵਨਲੀ ਬਰਕਤਾਂ ਇਹਨਾਂ ਨੂੰ ਫੋਲੋ ਕਰਨ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਔਰ ਜਿੱਦਾਂ ਹੀ ਖੁਦਾਵੰਦ ਇਹ ਆਪਣੇ ਆਪ ਨੂੰ ਤੇਰੇ ਵਚਨ ਦੇ ਲਈ ਤਿਆਰ ਕਰਨ, ਤੇਰੇ ਵਚਨ ਦਾ ਆਨਰ ਕਰਨ, ਜਿਸ ਨੂੰ ਤੂੰ ਆਪਣੇ ਨਾਮ ਤੋਂ ਵੀ ਮਹੱਤਵਪੂਰਨ ਆਦਰ ਦਿੰਨਾ ਪਰਮੇਸ਼ਰ, ਇਹ ਤੇਰੇ ਵਚਨ ਦਾ ਆਦਰ ਕਰਨ ਪਿਤਾ, ਇਹ 100 ਗੁਣਾ ਆਦਰ ਪਾਉਣ ਆਪਣੀ ਲਾਈਫ ਦੇ ਵਿੱਚ ਪਰਮੇਸ਼ਰ। ਖੁਦਾਵੰਦ, ਅੱਜ ਦਾ ਵਚਨ ਇਹਨਾਂ ਨੂੰ ਸੇਮ ਨਾ ਛੱਡੇ ਪਿਤਾ। ਅੱਜ ਦਾ ਵਚਨ ਇਹਨਾਂ ਨੂੰ ਪਰਮੇਸ਼ਰ ਫਲਵੰਤ ਕਰੇ, ਜੈਵੰਤ ਕਰੇ ਪਿਤਾ ਯਹੋਵਾ। ਇਹਨਾਂ ਦੀ ਹਰ ਲੜਾਈ ਦੇ ਵਿੱਚ ਇਹਨਾਂ ਨੂੰ ਜਿੱਤਣਾ ਸਿਖਾਵੇ ਪਰਮੇਸ਼ਰ। ਔਰ ਮੇਰੀ ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ 'ਚ ਇੱਕ ਇੱਕ ਜਨ ਦੀਆਂ ਆਤਮਿਕ ਅੱਖਾਂ ਕੰਨਾਂ ਨੂੰ ਖੋਲ੍ਹ ਦੇ ਪਰਮੇਸ਼ਰ। ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਪਰਮੇਸ਼ਰ ਤੇਰੇ ਨਾਮ ਦੀ ਮਹਿਮਾ ਕਾਰਿਆ ਕਰੇ। ਇਹਨਾਂ ਦੇ ਜੀਵਨਾਂ ਵਿੱਚ ਪਰਮੇਸ਼ਰ ਤੂੰ ਵਧਦਾ ਜਾ ਲਾਰਡ, ਇਹ ਘਟਦੇ ਜਾਣ ਸਾਮਰਥੀ ਪਰਮੇਸ਼ਰ। ਖੁਦਾਵੰਦ, ਪਵਿੱਤਰ ਆਤਮਾ ਇਹਨਾਂ ਨੂੰ ਛੂ ਲੈ, ਇਹਨਾਂ ਦੀ ਅਗਵਾਈ ਕਰ ਹਰ ਇੱਕ ਵਚਨ ਦੇ ਵਿੱਚ, ਇਹਨਾਂ ਦੀ ਮਦਦ ਤੇ ਸਹਾਇਤਾ ਕਰ, ਪੜ੍ਹਨ ਵਿੱਚ, ਸੁਣਨ ਵਿੱਚ, ਉਸ ਉੱਤੇ ਚੱਲਣ ਵਿੱਚ ਔਰ ਬਹੁਤਿਆਂ ਨੂੰ ਚਲਾਉਣ ਵਿੱਚ ਯਹੋਵਾ ਪਰਮੇਸ਼ਰ। ਸੋ ਸਭ ਜਣ ਅੱਜ ਦੇ ਵਚਨ ਦੀ ਤਾਰੀਫ ਕਰਦੇ ਹਾਂ, ਜ਼ੋਰਦਾਰ welcome ਕਰਦੇ ਹਾਂ ਪਰਮੇਸ਼ਰ ਦੇ ਵਚਨ ਦਾ, ਧੰਨਵਾਦ ਕਰਦੇ ਹਾਂ ਦੇ ਵਚਨ ਦੇ ਲਈ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਸਭ ਬੋਲੋ ਆਮੀਨ, ਆਮੀਨ। ਮੇਰਾ ਮਨ ਕਾਇਮ ਹੈ, ਹੇ ਪਰਮੇਸ਼ਰ, ਮੈਂ ਗਾਵਾਂਗਾ, ਹਾਂ, ਮੈਂ ਆਪਣੇ ਪ੍ਰਤਾਪ ਸਣੇ ਭਜਨ ਕੀਰਤਨ ਕਰਾਂਗਾ। ਹੇ ਤਾਰ ਤੇ ਬਰਬਤ ਜਾਗੋ, ਮੈਂ ਫਜ਼ਰ ਨੂੰ ਵੀ ਜਗਾ ਦਿਆਂਗਾ। ਹੇ ਯਹੋਵਾ, ਮੈਂ ਲੋਕਾਂ ਵਿੱਚ ਤੇਰਾ ਧੰਨਵਾਦ ਕਰਾਂਗਾ ਅਤੇ ਉੱਮਤਾਂ ਵਿੱਚ ਤੇਰੇ ਭਜਨ ਕੀਰਤਨ ਕਰਾਂਗਾ। ਤੇਰੀ ਦਇਆ ਤਾਂ ਆਕਾਸ਼ ਤੋਂ ਉੱਚੀ ਤੇ ਵੱਡੀ ਹੈ ਅਤੇ ਤੇਰੀ ਵਫ਼ਾਦਾਰੀ ਬੱਦਲਾਂ ਤੀਕ ਹੈ।
ਹੇ ਪਰਮੇਸ਼ਰ, ਆਕਾਸ਼ ਦੇ ਉਤਾਹਾਂ ਤੂੰ ਮਹਾਨ ਹੋ, ਸਾਰੀ ਧਰਤੀ ਦੇ ਉਤਾਹਾਂ ਤੇਰੀ ਮਹਿਮਾ ਹੋਵੇ। ਤਾਂ ਜੋ ਤੇਰੇ ਪ੍ਰੀਤਮ ਜਾਣ ਛੁਡਾਏ ਜਾਣ, ਤੂੰ ਆਪਣੇ ਸੱਜੇ ਹੱਥ ਨਾਲ ਬਚਾ ਲੈ ਤੇ ਸਾਨੂੰ ਉੱਤਰ ਦੇ। ਪਰਮੇਸ਼ਰ ਆਪਣੀ ਪਵਿੱਤਰਤਾਈ ਨਾਲ ਵਚਨ ਕੀਤਾ ਹੈ, ਮੈਂ ਖੁਸ਼ੀ ਮਨਾਵਾਂਗਾ, ਮੈਂ ਸ਼ਕਮ ਨੂੰ ਵੰਡਾਂਗਾ,
ਸੁੱਕੋਤ ਦੀ ਦੁਣ ਨੂੰ ਮਿਣਾਂਗਾ। ਗਿਲਿਆਦ ਮੇਰਾ ਹੈ, ਮਨੱਸ਼ਾ ਵੀ, ਅਤੇ ਇਫਰਾਈਮ ਮੇਰੇ ਸਿਰ ਦਾ ਟੋਪ ਹੈ। ਯਹੂਦਾ ਮੇਰਾ ਰਾਜ ਡੰਡਾ ਹੈ, ਮੋਆਬ ਮੇਰੀ ਚਿਲ ਮੱਚੀ ਹੈ। ਅਦੋਮ ਉੱਤੇ ਮੈਂ ਆਪਣਾ ਪੱਲਾ ਸੁੱਟਾਂਗਾ, ਫਿਲਿਸਤ ਉੱਤੇ ਮੈਂ ਨਾਅਰਾ ਮਾਰਾਂਗਾ। ਕੌਣ ਮੈਨੂੰ ਉਸ ਫਸੀਲਦਾਰ ਸ਼ਹਿਰ ਵਿੱਚ ਲੈ ਜਾਵੇਗਾ? ਕੌਣ ਅਦੋਮ ਤੱਕ ਮੇਰੀ ਅਗਵਾਈ ਕਰੇਗਾ? ਹੇ ਪਰਮੇਸ਼ਰ, ਕੀ ਤੈਂ ਸਾਨੂੰ ਤਿਆਗ ਨਹੀਂ ਦਿੱਤਾ? ਭਈ ਤੂੰ, ਹੇ ਪਰਮੇਸ਼ਰ, ਸਾਡੀਆਂ ਸੈਨਾ ਦੇ ਸੰਗ ਨਹੀਂ ਚੱਲਦਾ। ਵਿਰੋਧੀ ਤੋਂ ਸਾਡੀ ਸਹਾਇਤਾ ਕਰ, ਕਿਉਂ ਜੋ ਆਦਮੀ ਦਾ ਬਚਾਓ ਵਿਅਰਥ ਹੈ। ਪਰਮੇਸ਼ਰ ਦੇ ਨਾਲ ਅਸੀਂ ਸਵਰਗਮਤੀ ਕਰਾਂਗੇ, ਉਹ ਸਾਡੇ ਵਿਰੋਧੀਆਂ ਨੂੰ ਲਤਾੜ ਸੁੱਟੇਗਾ। ਸਭ ਬੋਲੋ ਆਮੀਨ, ਆਮੀਨ। Thank you Jesus. ਸਭ ਜਨ ਅੱਜ ਦੇ ਵਚਨ ਦੇ ਲਈ ਧੰਨਵਾਦ ਕਰਦੇ ਹਾਂ, ਆਪਣੇ ਹੋਠਾਂ ਨੂੰ ਖੋਲਦੇ ਹਾਂ, ਕਹਿੰਦੇ ਹਾਂ, ਪਰਮੇਸ਼ਰ ਤੇਰਾ ਧੰਨਵਾਦ ਹੋ ਅੱਜ ਦੇ ਤੇਰੇ ਜੀਵਿਤ ਵਚਨ ਦੇ ਲਈ ਪਿਤਾ, ਜੋ ਸਾਨੂੰ ਜੀਵਿਤ ਬਣਾਉਂਦਾ ਪਿਤਾ, ਸਾਨੂੰ ਤੇਰੇ ਮਾਰਗ ਤੇ ਚੱਲਣਾ ਸਿਖਾਉਂਦਾ, ਸਾਨੂੰ ਅੱਛੇ ਤੇ ਬੁਰੇ ਦੀ ਪਹਿਚਾਣ ਕਰਨਾ ਸਿਖਾਉਂਦਾ ਪਰਮੇਸ਼ਰ, ਸਾਨੂੰ ਤੇਰੇ ਕਰੀਬ ਲੈ ਕੇ ਜਾਂਦਾ ਪਿਤਾ, ਤੇਰੇ ਦਿਲ ਦੀਆਂ ਗੱਲਾਂ ਨੂੰ ਸਮਝਣ ਵਿੱਚ ਸਾਡੀ ਮਦਦ ਤੇ ਸਹਾਇਤਾ ਕਰਦਾ ਪਿਤਾ। ਇਸ ਜੀਵਨ ਦੀਆਂ ਗੱਲਾਂ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਖੁਦਾਵੰਦ, ਮੇਰਾ ਮਨ ਜੋ ਕਾਇਮ ਹੈ ਪਰਮੇਸ਼ਰ ਖੁਦਾਵੰਦ, ਕਹੋ ਕਿ ਮੈਂ ਤੇਰੇ ਗੀਤ ਗਾਵਾਂਗਾ ਪਰਮੇਸ਼ਰ ਖੁਦਾਵੰਦ, ਮੈਂ ਤੇਰੇ ਖੁਦਾਵੰਦ ਭਜਨ ਗਾਵਾਂਗਾ ਸਾਮਰਥੀ ਪਰਮੇਸ਼ਰ ਖੁਦਾਵੰਦ ਯਹੋਵਾ, ਮੈਂ ਤੇਰੇ ਨਾਮ ਨੂੰ ਉੱਚਾ ਕਰਾਂਗਾ, ਮੈਂ ਤੇਰੇ ਨਾਮ ਦੀ ਵਡਿਆਈ ਕਰਾਂਗਾ ਪਰਮੇਸ਼ਰ। ਮੈਂ ਬਹੁਤੇ ਲੋਕਾਂ ਵਿੱਚ ਪਰਮੇਸ਼ਰ ਤੇਰੇ ਕੰਮਾਂ ਦੀ ਚਰਚਾ ਕਰਾਂਗਾ ਪਰਮੇਸ਼ਰ। ਮੈਂ ਤੇਰੇ ਕੰਮਾਂ ਨੂੰ ਪਰਮੇਸ਼ਰ ਦੱਸਾਂਗਾ, ਮੈਂ ਤੇਰੇ ਸੁਸਮਾਚਾਰ ਨੂੰ ਸੁਣਾਵਾਂਗਾ ਪਰਮੇਸ਼ਰ ਖੁਦਾਵੰਦ। ਤੇਰੀ ਦਇਆ ਪਰਮੇਸ਼ਰ ਜੋ ਆਕਾਸ਼ ਤੋਂ ਉੱਚੀ ਤੇ ਵੱਡੀ ਹੈ ਪਰਮੇਸ਼ਰ ਯਹੋਵਾ, ਤੇਰੀ ਵਫਾਦਾਰੀ ਕਹੋ ਜੋ ਬੱਦਲਾਂ ਤਿੱਕ ਹੈ ਪਰਮੇਸ਼ਰ ਖੁਦਾਵੰਦ ਯਹੋਵਾ। ਆਕਾਸ਼ ਦੇ ਉਤਾਹਾਂ ਤੂੰ ਮਹਾਨ ਹੋ ਪਰਮੇਸ਼ਰ, ਸਾਰੀ ਧਰਤੀ ਦੇ ਉਤਾਹਾਂ ਤੇਰੀ ਮਹਿਮਾ ਹੋਵੇ। ਕਹੋ ਕਿ ਪਰਮੇਸ਼ਰ ਅੱਜ ਤੂੰ ਮੈਨੂੰ ਛੁਡਾ, ਮੇਰੇ ਤੇ ਦਇਆ ਕਰ ਪਿਤਾ, ਆਪਣੇ ਸੱਜੇ ਹੱਥ ਨਾਲ ਮੈਨੂੰ ਬਚਾ ਲੈ, ਸਾਨੂੰ ਉੱਤਰ ਦੇ ਪਰਮੇਸ਼ਰ ਖੁਦਾਵੰਦ ਯਹੋਵਾ। ਤੂੰ ਆਪਣੀ ਪਵਿੱਤਰਤਾ ਨਾਲ ਵਚਨ ਕੀਤਾ ਪਰਮੇਸ਼ਰ ਯਹੋਵਾ, ਮੈਂ ਖੁਸ਼ੀ ਮਨਾਵਾਂਗਾ ਖੁਦਾਵੰਦ, ਮੈਂ ਤੇਰੇ ਨਾਮ ਨੂੰ ਉੱਚਾ ਕਰਾਂਗਾ। ਮੈਂ ਆਨੰਦਿਤ ਹੁੰਦਿਆਂ ਹਾਂ ਪਰਮੇਸ਼ਰ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣਾ ਲਾਰਡ, ਤੇਰੀ ਤਾਰੀਫ ਕਰਦਿਆਂ ਹੋਇਆ ਪਰਮੇਸ਼ਰ, ਕਿਉਂਕਿ ਜੋ ਕੰਮ ਤੂੰ ਮੇਰੀ ਲਾਈਫ 'ਚ ਕਰਨ ਜਾ ਰਿਹਾ ਪਰਮੇਸ਼ਰ, ਜੋ ਤੂੰ ਕਰ ਚੁੱਕਿਆ ਅੱਜ ਦੀ ਪ੍ਰੈਜ਼ੈਂਸ ਦੇ ਵਿੱਚ, ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਮੈਂ ਵਿਸ਼ਵਾਸ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਪਿਤਾ।
ਜਿਸ ਤਰ੍ਹਾਂ ਹੰਨਾ ਨੇ ਤੇਰੇ ਤੇ ਭਰੋਸਾ ਰੱਖਿਆ, ਤੇਰੇ ਅੱਗੇ ਪ੍ਰਾਰਥਨਾ ਕੀਤੀ ਪਿਤਾ, ਤੂੰ ਉਹਨੂੰ ਬਲੈਸ ਕੀਤਾ। ਐਸਟਰ, ਮੁਰਦਕਈ ਨੇ ਪਰਮੇਸ਼ਰ ਤੇਰੇ ਅੱਗੇ ਤੇਰੀ ਮਹਿਮਾ ਕੀਤੀ ਪਰਮੇਸ਼ਰ, ਆਪਣੇ ਸੰਕਟ ਦੇ ਸਮੇਂ ਵੀ ਪਰਮੇਸ਼ਰ ਤੈਨੂੰ ਪੁਕਾਰਿਆ, ਤੇਰੇ ਵਿੱਚ ਮਿਹਨਤ ਕੀਤੀ ਪਰਮੇਸ਼ਰ, ਤੇ ਉਹਨਾਂ ਦੀ ਮਿਹਨਤ ਤੂੰ ਵਿਅਰਥ ਨਾ ਜਾਣ ਦਿੱਤਾ ਪਰਮੇਸ਼ਰ। ਤੂੰ ਕੌਮ ਵਿੱਚ ਉਹਨਾਂ ਨੂੰ ਉੱਚਾ ਕੀਤਾ, ਤੂੰ ਉਹਨਾਂ ਨੂੰ ਬਹੁਤਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣਾ ਦਿੱਤਾ ਪਰਮੇਸ਼ਰ। ਖੁਦਾਵੰਦ, ਦਾਊਦ ਨੇ ਆਪਣੇ ਸੰਕਟ ਦੇ ਸਮੇਂ ਆਪਣੇ ਪਾਪਾਂ ਤੋਂ ਸ਼ਮਾ ਮੰਗਦਿਆਂ ਹੋਇਆਂ ਪਰਮੇਸ਼ਰ ਤੇਰੀ ਦੁਹਾਈ ਦਿੱਤੀ ਖੁਦਾਵੰਦ, ਤੂੰ ਉਹਨੂੰ ਮਾਫ ਕੀਤਾ, ਪਰ ਆਪਣੇ ਆਤਮਾ ਨੂੰ ਉੱਥੋਂ ਕਦੀ ਅਲੱਗ ਨਾ ਕੀਤਾ। ਸੋ ਕਹੋ ਕਿ ਪਰਮੇਸ਼ਰ, ਅੱਜ ਉਸੇ ਤਰ੍ਹਾਂ ਮੈਂ ਆਪਣੇ ਪਾਪਾਂ, ਆਪਣੇ ਗੁਨਾਹਾਂ ਦਾ ਤੇਰੇ ਅੱਗੇ ਇਕਰਾਰ ਕਰਦਾ ਪਿਤਾ। ਮੈਂ ਆਪਣੇ ਸੰਕਟ ਦੇ ਸਮੇਂ, ਆਪਣੀ ਕਠਿਨ ਸਮੇਂ ਪਰਮੇਸ਼ਰ ਮੈਂ ਤੈਨੂੰ ਪੁਕਾਰਦਾ ਲਾਰਡ। ਮੈਨੂੰ ਆਪਣੇ ਹਜ਼ੂਰੋਂ ਨਾ ਤੱਕ, ਆਪਣਾ ਪਵਿੱਤਰ ਆਤਮਾ ਮੇਰੇ ਤੋਂ ਨਾ ਲੈ, ਆਪਣੀ ਮੁਕਤੀ ਦੀ ਖੁਸ਼ੀ ਮੈਨੂੰ ਮੋੜ ਦੇ ਲਾਰਡ, ਔਰ ਆਪਣੇ ਪਰਮਾਤਮਾ ਦੇ ਨਾਲ ਮੈਨੂੰ ਸੰਭਾਲ ਸਾਮਰਥੀ ਪਰਮੇਸ਼ਰ। ਤੇਰੀ ਦਇਆ ਮੈਨੂੰ ਘੇਰ ਲਵੇ ਪਰਮੇਸ਼ਰ, ਤੇਰੀ ਸਾਮਰਥ ਮੇਰੇ ਉੱਤੇ ਉਤਰੇ ਪਰਮੇਸ਼ਰ। ਖੁਦਾਵੰਦ, ਮੇਰੀਆਂ ਆਤਮਿਕ ਅੱਖਾਂ ਨੂੰ ਖੋਲ ਦੇ, ਮੇਰੇ ਮਨ ਨੂੰ ਖੋਲ ਦੇ ਪਰਮੇਸ਼ਰ, ਤਾਂ ਕਿ ਮੈਂ ਤੇਰੀ ਆਵਾਜ਼ ਨੂੰ ਸੁਣ ਸਕਾਂ, ਤੇਰੇ ਵਚਨ ਨੂੰ ਆਪਣੇ ਹਿਰਦੇ ਅੰਦਰ ਜਮ੍ਹਾਂ ਕਰ ਸਕਾਂ, ਤਾਂ ਕਿ ਤੇਰਾ ਕੋਈ ਪਾਪ, ਕੋਈ ਗੁਨਾਹ ਨਾ ਕਰਾਂ ਪਰਮੇਸ਼ਰ। ਰੇ ਪੋਰੋ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ ਰੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ। ਪਵਿੱਤਰ ਆਤਮਾ, ਮੇਰੀ ਬੇਨਤੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਦ, ਖੁਦਾਵੰਦ, ਇੱਕ ਇੱਕ ਜਨ ਨੂੰ ਛੂ ਲੈ ਲਾਰਡ। ਤੇਰੀ ਸਾਮਰਥ, ਤੇਰੀ ਫਾਇਰ ਇੱਕ ਇੱਕ ਜਨ ਦੇ ਉੱਤੇ ਉਤਰੇ ਪਰਮੇਸ਼ਰ। ਤੇਰੇ ਆਤਮਾ ਦੀ ਭਰਪੂਰੀ ਦੇ ਨਾਲ ਭਰ ਜਾਣ ਸਾਮਰਥੀ ਪਰਮੇਸ਼ਰ। ਯਹੋਵਾ, ਯਹੋਵਾ ਸਾਮਰਥੀ ਪਰਮੇਸ਼ਰ, ਤੂੰ ਕਹਿ ਜੋ ਤੇਰੇ ਧਰਮ ਤੇ ਰਾਜ੍ਯ ਦੀ ਖੋਜ ਕਰਦੇ ਪਰਮੇਸ਼ਰ, ਹਰ ਅੱਛੀ ਵਸਤੂ ਉਹਦੇ ਪਿੱਛੇ ਪੈ ਕੇ ਮਿਲਦੀ ਪਿਤਾ। ਜਿੱਦਾਂ ਹੀ ਅੱਜ ਇਹ ਲੋਕ ਆਪਣਾ ਬੈਸਟ ਸਮਾਂ ਅੰਮ੍ਰਿਤ ਵੇਲੇ ਤਿਆਰ ਕਰਕੇ ਤੇਰੀ ਉਡੀਕ ਵਿੱਚ ਆਪਣੇ ਸਮੇਂ ਨੂੰ ਬੋ ਰਹੇ, ਆਪਣੀਆਂ ਭੇਂਟਾਂ ਨੂੰ ਤੇਰੇ ਘਰ ਦੇ ਵਿੱਚ ਬੋ ਰਿਹਾ ਪਰਮੇਸ਼ਰ। ਖੁਦਾਵੰਦ ਯਹੋਵਾ, ਤੇਰਾ ਹੈਵਨ ਇਹਨਾਂ ਤੇ ਖੁੱਲੇ, ਇਹਨਾਂ ਦੀ ਮਿਹਨਤ ਵਿਅਰਥ ਨਾ ਜਾਵੇ ਪਰਮੇਸ਼ਰ। ਹੈਵਨ ਤੋਂ ਇਹਨਾਂ ਦੇ ਲਈ ਪਰਮੇਸ਼ਰ ਬਲੈਸਿੰਗਾਂ ਜੋ ਤੂੰ ਰੱਖਿਆ ਹੈ, ਰਿਲੀਜ਼ ਹੋਣ ਯੀਸ਼ੂ ਮਸੀਹ ਦੇ ਨਾਮ ਵਿੱਚ ਪਿਤਾ। ਇਸ ਪ੍ਰਾਰਥਨਾ ਤੋਂ ਬਾਅਦ ਇਹਨਾਂ ਦੀਆਂ ਜ਼ਿੰਦਗੀਆਂ ਸੇਮ ਨਾ ਰਹਿਣ, ਇਹਨਾਂ ਦੇ ਹਾਲਾਤ ਸੇਮ ਨਾ ਰਹਿਣ ਪਰਮੇਸ਼ਰ। ਇਹ ਤੈਨੂੰ ਧੰਨਵਾਦ ਦੇ ਬਲੀਦਾਨ ਚੜਾਉਣ ਪਰਮੇਸ਼ਰ, ਤੇਰੇ ਕੰਮਾਂ ਦੇ ਜੈ ਜੈਕਾਰ ਨਾਲ ਦੱਸਣ ਤੇਰੇ ਲੋਕਾਂ ਨੂੰ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਇਹਨਾਂ ਦੇ ਵਿੱਚ ਚੱਲਦਾ ਫਿਰਦਾ ਨਜ਼ਰ ਆਵੇ। ਖੁਦਾਵੰਦ, ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਪਰਮੇਸ਼ਰ ਤੂੰ ਉੱਚਾ ਹੁੰਦਾ ਜਾਏ, ਘਟਦੇ ਜਾਣ ਪਰਮੇਸ਼ਰ, ਤੂੰ ਵੱਧਦਾ ਜਾ ਪਰਮੇਸ਼ਰ। ਹੇ ਯਹੋਵਾ, ਤੇਰੀ ਦਇਆ, ਤੇਰਾ ਅਨੁਗ੍ਰਹਿ ਇਹਨਾਂ ਨੂੰ ਘੇਰ ਲਵੇ ਪਰਮੇਸ਼ਰ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਰਾਈਟ now. ਸਾਰੇ ਹਾਲਾਤ ਇਹਨਾਂ ਦੇ ਚੇਂਜ ਕਰ ਦੇ, ਸਿਚੁਏਸ਼ਨਸ ਚੇਂਜ ਹੋ ਜਾਣ। ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਹਾਲਾਤਾਂ ਨੂੰ ਚੇਂਜ ਹੋਣ ਤੋਂ ਰੋਕਦੀਆਂ ਪਰਮੇਸ਼ਰ, ਇਹਨਾਂ ਦੀਆਂ ਸਿਚੁਏਸ਼ਨਸ ਨੂੰ ਬਦਲਣ ਤੋਂ ਰੋਕਦੀਆਂ ਪਰਮੇਸ਼ਰ। ਖੁਦਾਵੰਦ ਯਹੋਵਾ, ਅੱਜ ਉਹਨਾਂ ਸਭ ਰੁਕਾਵਟਾਂ ਦੇ ਉੱਤੇ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਢੀਠ ਦੁਸ਼ਟ ਆਤਮਾਵਾਂ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਉਤਰੇ, ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਸੋ ਕਹੋ ਕਿ ਪਰਮੇਸ਼ਰ, ਸਾਰੀਆਂ ਢੀਠ ਦੁਸ਼ਟ ਆਤਮਾ ਜੋ ਮੇਰੀ ਲਾਈਫ ਦੇ ਉੱਤੇ ਪਰਮੇਸ਼ਰ ਅਟੈਕ ਕਰ ਰਹੀਆਂ ਖੁਦਾਵੰਦ, ਉਹਨਾਂ ਸਭ ਢੀਠ ਦੁਸ਼ਟ ਆਤਮਾ ਦੇ ਉੱਤੇ ਪਰਮੇਸ਼ਰ, ਜੋ ਮੇਰੀ ਲਾਈਫ ਤੋਂ ਜਾਣਾ ਨਹੀਂ ਚਾਹੁੰਦੀਆਂ, ਅੱਜ ਮੈਂ ਯੀਸ਼ੂ ਮਸੀਹ ਦੇ ਨਾਮ 'ਚ ਖੁਦਾਵੰਦ ਯਹੋਵਾ ਪਰਮੇਸ਼ਰ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਪਣੇ ਪਿਤਾ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਹੋਲੀ ਗੋਸਟ ਦੀ ਫਾਇਰ ਨੂੰ ਪਰਮੇਸ਼ਰ ਰਿਲੀਜ਼ ਕਰਦਾ ਔਰ ਉਹਨਾਂ ਸਭ ਦੁਸ਼ਟ ਆਤਮਾ ਨੂੰ ਕਮਾਂਡ ਕਰਦਾ ਜੋ ਮੇਰੀ ਲਾਈਫ ਦੇ ਉੱਤੇ ਢੀਠ ਹੋ ਕੇ ਬੈਠੀਆਂ ਕਿ out, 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 catch fire, catch fire, catch fire. ਇਹ ਦੁਸ਼ਟ ਆਤਮਾਵਾਂ, catch fire, catch fire, catch fire. ਹਰ ਸ਼ੈਤਾਨੀ ਬੰਧਨਾਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਸ਼ੈਤਾਨੀ ਤਾਕਤਾਂ ਦੇ ਉੱਤੇ, ਢੀਠ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਜਿੰਨੀਆਂ ਢੀਠ ਦੁਸ਼ਟ ਆਤਮਾਵਾਂ ਤੁਹਾਡੇ ਘਰਾਂ ਪਰਿਵਾਰਾਂ 'ਚ, ਤੁਹਾਡੀਆਂ ਜ਼ਿੰਦਗੀਆਂ 'ਚ ਕੰਮ ਕਰ ਰਹੀਆਂ, ਉਹਨਾਂ ਤੇ ਹੋਲੀ ਗੋਸਟ ਦੀ ਫਾਇਰ ਉਤਰੇ। ਤੁਹਾਡੇ ਫਾਈਨੈਂਸ, ਤੁਹਾਡੇ ਬੱਚਿਆਂ 'ਚ ਕੰਮ ਕਰ ਰਹੀਆਂ, ਉਹਨਾਂ ਤੇ ਹੋਲੀ ਗੋਸਟ ਦੀ ਫਾਇਰ ਉਤਰੇ। Holy Ghost fire, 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 fire. Holy Ghost fire, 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 fire in the mighty name of Jesus. ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਜਿੰਨੀਆਂ ਦੁਸ਼ਟ ਆਤਮਾ ਤੁਹਾਨੂੰ ਗਰੀਬੀ ਦੇ ਵਿੱਚ ਰੱਖਦੀਆਂ, ਕਰਜ਼ੇ ਦੇ ਵਿੱਚ ਰੱਖਦੀਆਂ ਤੁਹਾਨੂੰ, ਅੱਜ ਉਹਨਾਂ ਸਭ ਦੁਸ਼ਟ ਆਤਮਾ ਨੂੰ ਮੈਂ ਤੁਹਾਡੀ ਫਾਈਨਾਂਸ ਚੋਂ, ਤੁਹਾਡੇ ਘਰਾਣਿਆਂ ਚੋਂ ਮੈਂ ਕਮਾਂਡ ਕਰਦੀ ਯੀਸ਼ੂ ਮਸੀਹ ਦੇ ਨਾਮ ਵਿੱਚ, ਤੁਹਾਡੇ ਫਾਈਨਾਂਸ ਨੂੰ ਛੱਡ ਕੇ ਜਾਣ ਪ੍ਰਭੂ ਯੀਸ਼ੂ ਮਸੀਹ ਦੇ। ਸਾਰੇ ਗਰੀਬੀ ਦੇ ਸ਼ਾਪ ਟੁੱਟ ਜਾਣ, ਉਹਨਾਂ ਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। Holy Ghost fire, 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 fire. ਉਹ ਸਾਲਾਂ ਤੋਂ ਚੱਲਦੇ ਸ਼ਾਪ, ਉਹ ਕਰਸ ਗਰੀਬੀ ਦੇ ਤੁਹਾਡੀਆਂ ਘਰਾਂ ਪਰਿਵਾਰਾਂ ਚੋਂ ਟੁੱਟ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਫ੍ਰੀ ਹੋ ਜਾਓ ਪਵਿੱਤਰ ਆਤਮਾ ਦੀ ਸਾਮਰਥ ਦੇ ਦੁਆਰਾ। ਯੀਸ਼ੂ ਮਸੀਹ ਦੇ ਨਾਮ 'ਚ ਸਾਰੇ ਕਰਜ਼ੇ ਤੁਹਾਡੀਆਂ ਲਾਈਫਾਂ ਚੋਂ ਖਤਮ ਹੋ ਜਾਣ, ਤੁਹਾਡੀਆਂ ਜ਼ਿੰਦਗੀਆਂ ਚੋਂ ਖਤਮ ਹੋ ਜਾਣ। ਤੁਸੀਂ ਲੈਣ ਵਾਲੇ ਨਹੀਂ, ਦੇਣ ਵਾਲੇ ਹੋ ਜਾਓ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਔਰ ਟੱਚ ਕਰੋ ਆਪਣੇ ਡਾਕੂਮੈਂਟਸ, ਆਪਣੀਆਂ ਫਾਈਲਸ ਨੂੰ, ਜਿਨ੍ਹਾਂ ਨੇ ਆਪਣੇ ਡਾਕੂਮੈਂਟਸ, ਆਪਣੀਆਂ ਫਾਈਲਸ ਨੂੰ ਅਪਲਾਈ ਕੀਤਾ ਵਾ, ਅੰਬੈਸੀ, ਕਸਤੂਰੇ, ਜਿੱਥੇ ਕਿੱਥੇ ਵੀ ਤੁਹਾਡੀਆਂ ਫਾਈਲਸ ਪਹੁੰਚ ਚੁੱਕੀਆਂ ਵਾ। ਪਿਤਾ, ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਜਿੱਦਾਂ ਹੀ ਲੋਕ ਪਰਮੇਸ਼ਰ ਆਤਮਾ ਚ ਉਹਨਾਂ ਡਾਕੂਮੈਂਟਸ ਨੂੰ ਟੱਚ ਕਰ ਰਹੇ, ਮੈਂ ਇਹਨਾਂ ਦੇ ਨਾਲ ਇੱਕ ਮਨ ਹੋ ਕੇ ਉਹਨਾਂ ਨੂੰ ਟੱਚ ਕਰਦੀ ਹਾਂ।
ਸਾਰੀਆਂ ਡਿਲੇ ਦੀਆਂ ਆਤਮਾ ਆਊਟ ਹੋ ਜਾਣ। ਫੇਲਿਅਰ ਸਪਿਰਿਟ ਇਹਨਾਂ ਦੇ ਡਾਕੂਮੈਂਟਸ ਨੂੰ ਛੱਡ ਕੇ ਜਾਣ। ਸਾਰੇ ਡਿਲੇ ਖਤਮ ਹੋ ਜਾਣ। ਜਿੰਨੀਆਂ ਰੁਕਾਵਟਾਂ, ਬੰਧਨ, ਸ਼ਾਪ ਜਾਂ ਕਰਜ਼ ਆ ਪਰਮੇਸ਼ਰ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਦੇ ਪਿੱਛੇ ਪਰਮੇਸ਼ਰ ਜੋ ਦੱਬੀਆਂ, ਉਹਨਾਂ ਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। Holy Ghost fire, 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 fire. ਪਿਤਾ, ਤੇਰੇ ਦੂਤ ਉਹਨਾਂ ਫਾਈਲਸ ਨੂੰ, ਉਹਨਾਂ ਦੇ ਡਾਕੂਮੈਂਟਸ ਨੂੰ ਟੱਚ ਕਰਨ ਪਿਤਾ। ਜਿੰਨੀਆਂ ਰੋਂਗ ਚੀਜ਼ਾਂ ਹੋਈਆਂ ਨੇ ਡਾਕੂਮੈਂਟਸ ਵਿੱਚ ਪਰਮੇਸ਼ਰ, ਅੱਜ ਤੇਰੇ ਅਨੁਗ੍ਰਹਿ ਦੇ ਦੁਆਰਾ ਉਹ ਸਾਰੀਆਂ ਚੀਜ਼ਾਂ ਰਿਜ਼ੋਲਵ ਕੀਤੀਆਂ ਜਾਣ ਪਿਤਾ। ਉਹ ਸਾਰੀਆਂ ਪਵਿੱਤਰ ਆਤਮਾ ਰੁਕਾਵਟਾਂ ਜਾਂਦੀਆਂ ਰਹਿਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। Devil, catch fire, catch fire, catch fire, catch fire, catch fire in the mighty name of Jesus. Lord, ਮੇਰੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ, ਜਿੰਨੀਆਂ ਦੁਸ਼ਟ ਆਤਮਾ ਮੈਰਿਡ ਲਾਈਫ ਵਿੱਚ ਕੰਮ ਕਰ ਰਹੀਆਂ ਪਰਮੇਸ਼ਰ, ਉਹਨਾਂ ਨੂੰ ਤੋੜਨ ਦੇ ਲਈ, ਉਹਨਾਂ ਮੈਰਿਜ ਲਾਈਫ ਨੂੰ ਡਿਸਟਰੋਏ ਕਰਨ ਦੇ ਲਈ, ਉਹਨਾਂ ਦੇ ਰਿਲੇਸ਼ਨਸ਼ਿਪ ਨੂੰ ਖਤਮ ਕਰਨ ਦੇ ਲਈ, ਮਿਸਅੰਡਰਸਟੈਂਡਿੰਗਸ ਦੀ ਗੰਦੀਆਂ ਆਤਮਾ, ਉਹ ਗੰਦੇ ਨੇਚਰ, ਗੰਦੇ ਸੁਭਾਅ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਨੇ ਰੁਕਾਵਟਾਂ ਉਹਨਾਂ ਮੈਰਿਡ ਲਾਈਫ ਨੂੰ ਡਿਸਟਰੋਏ ਕਰਨ ਦੇ ਲਈ ਰੱਖੀਆਂ ਹੋਈਆਂ ਵਾ, ਡਿਸਟਰੈਕਸ਼ਨ, ਡਿਸਟਰਬਿੰਗ, ਕਲੇਸ਼ ਪਰਮੇਸ਼ਰ, ਗਲਤ ਚੀਜ਼ਾਂ ਪਰਮੇਸ਼ਰ, ਅੱਜ ਤੇਰੀ ਹਜ਼ੂਰੀ ਚ ਪਿਤਾ ਮੇਰੀ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਜਿਨ੍ਹਾਂ ਨੂੰ ਤੂੰ ਜੋੜਿਆ ਉਹਨਾਂ ਨੂੰ ਕੋਈ ਜੁਦਾ ਨਾ ਕਰ ਸਕਦਾ ਪਰਮੇਸ਼ਰ। ਅੱਜ ਤੇਰੀ ਦਇਆ ਉਹਨਾਂ ਜੋੜਿਆਂ ਦੇ ਉੱਤੇ ਆਵੇ, ਉਹਨਾਂ ਦੀਆਂ ਮੈਰਿਡ ਲਾਈਫ ਦੇ ਉੱਤੇ ਆਵੇ। ਸਾਰੀਆਂ ਰੁਕਾਵਟਾਂ, ਕਲੇਸ਼ ਪਰਮੇਸ਼ਰ, ਸਾਰੀਆਂ ਦੁਸ਼ਟ ਆਤਮਾ ਇਹਨਾਂ ਦੀਆਂ ਮੈਰਿਡ ਲਾਈਫ ਚੋਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। Devil, catch fire, catch fire, catch fire, catch fire, catch fire. ਇੱਕ ਇੱਕ ਜਨ ਦੀ ਮੈਰਿਡ ਲਾਈਫ ਚੋਂ ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ। Devil, catch fire, catch fire, catch fire, catch fire, catch fire. ਔਰ ਪਿਤਾ, ਮੇਰੀ ਪ੍ਰਾਰਥਨਾ ਇਹਨਾਂ ਦੀਆਂ ਮੈਰਿਡ ਲਾਈਫ ਬਲੈਸ ਹੋ ਜਾਣ, ਇਹ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆਉਣ ਪਰਮੇਸ਼ਰ, ਫਰੂਟਫੁਲ ਹੋਣ ਪ੍ਰਭੂ ਯਿਸੂ ਮਸੀਹ ਦੇ ਨਾਮ। ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ, ਖੁਦਾਵੰਦ ਤੇਰਾ ਆਤਮਾ ਉਹਨਾਂ ਨੂੰ ਛੂਏ, ਚੰਗਾ ਕਰੇ। ਇੱਕ ਇੱਕ ਜਨ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ ਪਰਮੇਸ਼ਰ। ਲਾਰਡ, ਇੱਕ ਇੱਕ ਜਨ ਆਪਣੀ ਚੰਗਿਆਈ ਦੀ ਗਵਾਹੀ ਦੇ ਨਾਲ ਵਾਪਸ ਆ ਰਿਹਾ ਪਵਿੱਤਰ ਆਤਮਾ। ਜਿੰਨੇ ਲੋਕ ਦੁਸ਼ਟ ਆਤਮਾ ਦੇ ਜਕੜੇ, ਜਾਦੂ ਟੋਣਿਆਂ ਦੇ ਜਕੜੇ, ਸੁਪਨਿਆਂ ਦੇ ਦੁਆਰਾ ਦੁਸ਼ਟ ਆਤਮਾਵਾਂ ਇਹਨਾਂ ਦੀਆਂ ਜ਼ਿੰਦਗੀਆਂ ਅਟੈਕ ਕਰਦੀਆਂ ਪਰਮੇਸ਼ਰ, ਇਹਨਾਂ ਦੀਆਂ ਬਲੇਸਿੰਗਸ ਨੂੰ ਚੁਰਾਉਂਦੀਆਂ ਪਰਮੇਸ਼ਰ, ਉਹਨਾਂ ਸੁਪਨਿਆਂ ਦੇ ਦੁਆਰਾ ਪਰਮੇਸ਼ਰ ਖੁਦਾਵੰਦ ਇਹਨਾਂ ਦੀਆਂ ਹੈਵਨਲੀ ਬਲੇਸਿੰਗ ਨੂੰ ਚੁਰਾਉਂਦੀਆਂ ਪਰਮੇਸ਼ਰ, ਇਹਨਾਂ ਦੀਆਂ ਟੈਸਟਮਨੀਜ਼ ਨੂੰ ਚੁਰਾਉਂਦੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਔਰ ਪਰਮੇਸ਼ਰ, ਇੱਕ ਇੱਕ ਜਨ ਆਜ਼ਾਦ ਕੀਤਾ ਜਾਵੇ, ਇੱਕ ਇੱਕ ਜਨ ਚੰਗਾ ਕੀਤਾ ਜਾਵੇ ਤੇਰੇ ਜੀਵਿਤ ਤੇਰੇ ਪਵਿੱਤਰ ਨਾਮ ਵਿੱਚ ਪਿਤਾ। ਇਹਨਾਂ ਦੇ ਬੱਚੇ ਪਰਮੇਸ਼ਰ ਬਲੈਸ ਆ ਪਰਮੇਸ਼ਰ, ਇਹਨਾਂ ਦੇ ਨਾਲ ਜੁੜੀ ਇੱਕ ਇੱਕ ਚੀਜ਼ ਬਲੈਸ ਆ, ਇਹਨਾਂ ਦੀਆਂ ਫੈਮਲੀਆਂ, ਇਹਨਾਂ ਦੇ ਘਰਾਣੇ ਬਲੈਸ ਆ ਪਰਮੇਸ਼ਰ। ਇਹਨਾਂ ਦੇ ਬੱਚਿਆਂ ਤੇ ਤੇਰਾ ਗ੍ਰੇਸ, ਤੇਰਾ ਅਨੁਗ੍ਰਹਿ ਕਾਰਿਆ ਕਰੇ, ਤੇਰਾ ਆਤਮਾ ਪਰਮੇਸ਼ਰ ਉਹਨਾਂ ਨੂੰ ਘੇਰੀ ਰੱਖੇ, ਬੁਰੇ ਲੋਕਾਂ ਤੋਂ ਪਰਮੇਸ਼ਰ ਬਚਾ ਕੇ ਰੱਖੇ, ਬੁਰੀ ਸੰਗਤੀ ਤੋਂ ਬਚਾ ਕੇ ਰੱਖੇ ਪਰਮੇਸ਼ਰ। ਬਲੈਸ ਕਰ ਪਰਮੇਸ਼ਰ ਇਹਨਾਂ ਦੇ ਬੱਚਿਆਂ, ਇਹਨਾਂ ਦੇ ਘਰਾਣਿਆਂ ਨੂੰ ਲਾਰਡ। ਔਰ ਖੁਦਾਵੰਦ, ਮੈਂ ਤੇਰੇ ਲੋਕਾਂ ਨੂੰ ਤੇਰੀ ਪ੍ਰੈਜ਼ੈਂਸ ਦੇ ਵਿੱਚ ਤੇਰੇ ਹੱਥਾਂ 'ਚ ਸੌਂਪਦੀ ਪਿਤਾ, ਅੱਜ ਦੀਆਂ ਪ੍ਰਾਰਥਨਾਵਾਂ ਦੇ ਦੁਆਰਾ 100 ਗੁਣਾ ਫਲ ਲੈ ਕੇ ਆਉਣ ਪਿਤਾ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ। ਇਹ ਬਹੁਤਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣ ਜਾਣ, ਇਫੈਕਟਿਵ, ਪ੍ਰਭਾਵਸ਼ਾਲੀ, ਅਨੋਇੰਟਿਡ ਹੋ ਜਾਣ ਪਰਮੇਸ਼ਰ। ਬਹੁਤਿਆਂ ਦੇ ਲਈ ਪਰਮੇਸ਼ਰ ਖੁਦਾਵੰਦ ਤੇਰੇ ਸੁਸਮਾਚਾਰ ਨੂੰ ਸੁਣਾਉਣ ਦਾ ਕਾਰਨ ਬਣ ਜਾਣ, ਤੇਰੇ ਰਾਜ੍ਯ ਨੂੰ ਵਧਾਉਣ ਦਾ ਪਰਮੇਸ਼ਰ ਉਧਾਰ ਬਣ ਜਾਣ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ। ਹਰ ਬੈਡ ਨਿਊਜ਼ ਨੂੰ, ਐਕਸੀਡੈਂਟਲੀ ਸਪਿਰਿਟ ਨੂੰ, ਡੈਥ ਦੀ ਗੰਦੀ ਆਤਮਾ ਨੂੰ ਮੈਂ ਡਾਂਟਦੀ in the mighty name of Jesus. ਸਭ ਡੈਵਲ ਦੀਆਂ ਪਲੈਨਿੰਗਸ, ਉਹਦੇ ਹਥਿਆਰ ਨਾਸ਼ ਹੋ ਜਾਣ, ਕੈਂਸਲ ਹੋ ਜਾਣ ਯੀਸ਼ੂ ਦੇ ਨਾਮ ਵਿੱਚ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਤੇਰੇ ਲੋਕ ਖੁਦਾਵੰਦ ਤੇਰੀ ਸ਼ਰਨ ਸਥਾਨ ਆਏ, ਤੇਰਾ ਆਤਮਾ ਇਹਨਾਂ ਨੂੰ ਘੇਰੀ ਰੱਖੇ, ਤੇਰੇ ਪਰਾਂ ਦੀ ਛਾਂ ਹੇਠ ਪਰਮੇਸ਼ਰ ਇਹ ਬਣੇ ਰਹਿਣ ਖੁਦਾਵੰਦ। ਤੇਰੇ ਸਵਰਗੀ ਦੂਤ ਇਹਨਾਂ ਦੇ ਅੱਗੇ ਹੋ ਕੇ ਚੱਲਣ ਪਰਮੇਸ਼ਰ। ਖੁਦਾਵੰਦ, ਇਹਨਾਂ ਦੇ ਹਰ ਕੰਮ ਦੇ ਉੱਤੇ ਬਰਕਤ ਦੇ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ। ਇਹਨਾਂ ਦੇ ਘਰਾਣਿਆਂ ਸਮੇਤ ਇਹਨਾਂ ਦੀ ਇੱਕ ਇੱਕ ਚੀਜ਼ ਨੂੰ, ਇਹਨਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਮੈਂ ਤੇਰੇ ਲਹੂ 'ਚ ਛਿਪਾਉਣੀ, ਤੇਰੇ ਹੱਥਾਂ 'ਚ ਸੌਂਪਦੀ ਹਾਂ ਪਰਮੇਸ਼ਰ। ਸਭ ਜਨ ਤਾਰੀਫ ਕਰਦੇ ਹਾਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਲਈ। ਧੰਨਵਾਦ ਕਰਦੇ ਹਾਂ ਉਹਨਾਂ ਗਵਾਹੀਆਂ ਨੂੰ ਜੋ ਪਰਮੇਸ਼ਰ ਤੁਹਾਨੂੰ ਦੇ ਚੁੱਕਿਆ। ਐਡਵਾਂਸ ਵਿੱਚ ਧੰਨਵਾਦ ਕਰਦੇ ਹਾਂ। ਪਰਮੇਸ਼ਰ ਤੁਹਾਡੇ ਆਪਰੇਸ਼ਨਸ ਕੈਂਸਲ ਕਰ ਚੁੱਕਿਆ, ਪਰਮੇਸ਼ਰ ਤੁਹਾਡੀਆਂ ਰਿਪੋਰਟਸ ਨਾਰਮਲ ਕਰ ਚੁੱਕਿਆ, ਤੁਹਾਡੇ ਹਾਲਾਤ ਟੋਟਲੀ ਚੇਂਜ ਕਰ ਚੁੱਕਿਆ, ਪਰਮੇਸ਼ਰ ਤੁਹਾਨੂੰ ਬਲੈਸ ਕਰ ਚੁੱਕਿਆ, ਪਰਮੇਸ਼ਰ ਤੁਹਾਨੂੰ ਟੈਸਟੀਮਨੀਜ਼ ਦੇ ਚੁੱਕਿਆ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ। ਆਮੀਨ।